ਗੁਰਦਾਸਪੁਰ ਦੇ ਪਿੰਡ ਚਾਵਾ ਵਿੱਚ ਸੀਵਰੇਜ ਸਾਫ਼ ਕਰਦੇ ਸਮੇਂ ਮਜ਼ਦੂਰ ਦੀ ਹੋਈ ਮੌਤ ਮਾਮਲੇ ਵਿੱਚ ਅੱਜ ਦਿਨ ਵੀਰਵਾਰ ਸਮਾਂ ਕਰੀਬ 2 ਵਜੇ ਜ਼ਿਲ੍ਹਾ ਪ੍ਰਸ਼ਾਸਨ ਨੇ ਦਿੱਤੇ ਜਾਂਚ ਦੇ ਹੁਕਮ। ਅੱਜ ਕਰਵਾਇਆ ਜਾ ਰਿਹਾ ਪੋਸਟਮਾਰਟਮ। ਗੁਰਦਾਸਪੁਰ ਦੇ ਪਿੰਡ ਚਾਵਾ ਵਿੱਚ ਸੀਵਰੇਜ ਸਾਫ਼ ਕਰਦੇ ਸਮੇਂ ਜ਼ਹਿਰੀਲੀ ਗੈਸ ਚੜ੍ਹਨ ਦੇ ਨਾਲ ਤਿੰਨ ਮਜ਼ਦੂਰ ਬੇਹੋਸ਼ ਹੋ ਗਏ ਸਨ, ਜਿਨ੍ਹਾਂ ਵਿੱਚੋਂ ਕਨ੍ਹਈਆ ਕੁਮਾਰ ਮਜ਼ਦੂਰ ਦੀ ਮੌਤ ਹੋ ਗਈ ਸੀ। ਅੱਜ ਇਸ ਮਾਮਲੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੇ ਜਾਂਚ ਦੇ ਹੁਕਮ ਦੇ ਦਿੱਤੇ ਹਨ ਅਤੇ ਇਸ ਸਾਰੇ ਮਾਮਲੇ ਦੀ ਜਾਂਚ ਐਸਡੀਐਮ ਦੀਨਾਨਗਰ ਵੱਲੋਂ ਕੀਤੀ ਜਾਵੇਗੀ। ਅੱਜ ਮ੍ਰਿਤਕ ਦਾ ਪੋਸਟਮਾਰਟਮ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਡੀਐਮ ਗੁਰਦੇਵ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਇੱਕ ਹਫ਼ਤੇ ਅੰਦਰ ਕੀਤੀ ਜਾਵੇਗੀ ਅਤੇ ਇਸ ਦੀ ਰਿਪੋਰਟ ਜ਼ਿਲ੍ਹਾ ਪ੍ਰਸ਼ਾਸਨ ਨੂੰ ਸੌਂਪੀ ਜਾਵੇਗੀ।
ਕੱਲ ਜਿਹੜਾ ਚਾਵੇ ਹੋਇਆ ਇੱਕ ਇਨਸੀਡੈਂਟ, ਤਿੰਨ ਜਿਹੜੇ ਰਾਜਸਥਾਨ ਤੋਂ ਬਿਲੋਂਗ ਕਰਦੇ ਸੀ ਲੇਬਰ ਵਾਲੇ, ਉਹ ਸਾਫ਼ ਕਰ ਰਹੇ ਸੀ ਜਿਹੜਾ ਸੀਵਰੇਜ, ਉਹਦੇ ਵਿੱਚ ਤਿੰਨ ਬੰਦੇ ਅਫੈਕਟ ਹੋਏ ਸੀ। ਇੱਕ ਕਨ੍ਹਈਆ ਜੀ, ਜਿਨ੍ਹਾਂ ਦੀ ਕੱਲ ਡੈਥ ਹੋ ਗਈ ਸੀ, ਉਹਨਾਂ ਦਾ ਅੱਜ ਪੋਸਟਮਾਰਟਮ ਕੀਤਾ ਜਾ ਰਿਹਾ। ਦੂਸਰੇ ਨੇ ਜਿਹੜੇ ਇੱਕ ਦਿਓਲ ਹਸਪੀਟਲ 'ਚ ਉਹਨਾਂ ਨੂੰ ਰੈਫਰ ਕੀਤਾ। ਥਰਡ ਜਿਹੜੇ ਨੇ ਉਹ ਆਊਟ ਆਫ ਡੇਂਜਰ ਨੇ, ਉਹ ਸਿਵਲ ਹਸਪੀਟਲ 'ਚ ਨੇ।
ਸਰ, ਇਸ ਤਰ੍ਹਾਂ ਦਾ ਇੰਸੀਡੈਂਟ ਜਿਹੜਾ ਲੁਧਿਆਣਾ ਵਿੱਚ ਵੀ ਹੋ ਚੁੱਕਿਆ, ਕੋਈ ਫੈਸਿਲਿਟੀ ਜਿਹੜਾ ਹੈ ਨਹੀਂ ਸੀ, ਕੋਈ ਇਹਨਾਂ ਨੇ ਪ੍ਰੋਡਕਸ਼ਨ ਲਈ ਨਹੀਂ ਹੈਗੀ ਜਿਹੜੇ
ਉਹਦੇ ਬਾਰੇ ਇਨਕੁਆਇਰੀ ਮਾਰਕ ਹੋਈ ਹੈ, ਫੈਕਟਸ ਫਾਈਂਡਿੰਗ ਕਰਕੇ ਫਿਰ ਹੀ ਦੇਖਾਂਗੇ ਵੀ ਕੀ ਉਹਦੇ ਚ ਮਤਲਬ ਪ੍ਰੋਬਲਮ ਕੀ ਆਈ ਹੈ, ਕਿਉਂ ਜਿਹੜਾ ਲੈਪਸ ਹੋਏ, ਕਿਸ ਲੈਵਲ ਤੇ ਹੋਏ।
ਜਿਹੜੇ ਮਜ਼ਦੂਰ ਸਫਾਈ ਕਰ ਰਹੇ ਸੀ, ਉਹਨਾਂ ਨੂੰ ਕਿਹਨਾਂ ਸਫਾਈ ਵਾਸਤੇ ਕਰਨ ਵਾਸਤੇ ਕਿਹਾ ਜੀ, ਪਿੰਡ ਵਾਸੀਆਂ ਨੇ ਕਿਹਾ ਜਾਂ
ਇਹ ਇਨਕੁਆਇਰੀ ਦਾ ਪਾਰਟ ਹੈ, ਮੈਂ ਇਨਕੁਆਇਰੀ ਕਰਕੇ ਸ਼ੁਰੂ ਕੀਤੀ ਅੱਜ, ਫਿਰ ਉਸ ਤੋਂ ਬਾਅਦ ਹੀ ਦੱਸ ਸਕਦੇ ਹਾਂ। ਫਿਲਹਾਲ ਤਾਂ ਜੀ ਅਸੀਂ ਹਸਪੀਟਲ ਵੱਲ ਹੀ ਸਾਰਾ ਧਿਆਨ ਹੈ ਵੀ ਉਹਨਾਂ ਦਾ ਜਿਹੜਾ ਇਲਾਜ ਕਰਾਇਆ ਜਾਵੇ।
ਇਨਕੁਆਇਰੀ ਕੋਈ ਟਾਈਮ ਬਾਉਂਡ ਹੈਗੀ ਹੈ ਜਾਂ ਕਿਸ ਤਰ੍ਹਾਂ ਦੀ?
ਹਫਤੇ ਦਾ ਟਾਈਮ ਦਿੱਤਾ ਗਿਆ, ਕਰਦੇ ਹਾਂ, ਹਫਤੇ ਦੇ ਵਿੱਚ ਖਤਮ ਕਰਾਂਗੇ।